ਅਸ਼ੋਕ ਬਾਬੂ ਜੀ, ਜਿਹੜਾ ਅੱਜ ਅਗਰਸੈਨ ਅ, ਝੰਡਾ ਚੜਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਹਾੜਾ ਅਗਰਵਾਲ ਸਮਾਜ ਵਾਸਤੇ ਬਹੁਤ ਸ਼ੁਭ ਦਿਹਾੜਾ ਹੈ, ਕਿਉਂਕਿ ਅੱਜ ਨਵਾਂ ਸੰਮਤ ਦੋ ਹਜ਼ਾਰ ਬਿਆਸੀ ਚੜ੍ਹਿਆ ਹੈ ਤੇ ਉਸ ਗੱਲ ਦੀਆਂ ਸਾਰੇ ਸਮਾਜ ਨੂੰ ਬਹੁਤ ਬਹੁਤ ਵਧਾਈ ਹੈ। ਤੇ ਇਹ ਸ਼ੁਭ ਦਿਹਾੜੇ ਤੇ ਅਸੀਂ ਹਰ ਸਾਲ ਅਗਰਵਾਲ ਸਭਾ 'ਚ ਝੰਡਾ ਲਹਿਰਾਉਂਦੇ ਹਾਂ। ਉਹ ਝੰਡੇ ਦੀ ਰ- ਰਸਮ ਸਾਡੇ ਸਾਬਕਾ ਪ੍ਰਧਾਨ ਅਨਾਜ ਮੰਡੀ ਨਾਭਾ ਸ਼੍ਰੀ ਪ੍ਰੇਮ ਗੋਇਲ ਜੀ ਨੇ ਕੀਤੀ ਹੈ, ਬਾਊ ਸੂਰਜਭਾਨ ਜੀ ਦੀ ਸਰਪ੍ਰਸਤੀ ਹੇਠ। ਤੇ ਇਹ ਇਸ ਦਿਨ ਤੇ ਮੈਂ ਸਾਰੀ ਸਮਾਜ ਨੂੰ ਲੱਖ ਲੱਖ ਵਧਾਈ ਦਿੰਦਾ।
ਨਾਮ ਹੈ ਜੀ?
ਵਿਨੋਦ ਵਿਨੋਦ ਕੁਮਾਰ ਗੁਪਤਾ, ਐਡਵੋਕੇਟ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਹਾਂਜੀ, ਅੱਜ ਵਿਕਰਮੀ ਸੰਵਤ ਦੋ ਹਜ਼ਾਰ ਬਿਆਸੀ ਤੇ ਨਾਭਾ ਤੇ ਪੂਰੇ ਭਾਰਤ ਦੇ ਸਾਰੇ ਹਿੰਦੂ ਸਮਾਜ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਅੱਜ ਦਾ ਦਿਹਾੜਾ ਜਿਹੜਾ ਹੈ ਸ੍ਰਿਸ਼ਟੀ ਦੇ ਨਾਲ ਮਿਲ ਕੇ ਮਨਾਈਏ ਤੇ ਆਪਣੇ ਜਿਹੜਾ ਹੈ ਵਿਕਰਮੀ ਸੰਵਤ ਦੋ ਹਜ਼ਾਰ ਬਿਆਸੀ ਦੇ ਉੱਤੇ ਗਰਵ ਕਰੀਏ, ਕਿਉਂਕਿ ਇਹ ਹਿੰਦੂ ਸਮਾਜ ਦਾ ਨਵ ਵਰਸ਼ ਹੈ। ਤਾਂ ਸਾਨੂੰ ਸਾਰੇ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਸਾਡੇ ਬੱਚੇ ਵੀ ਇਸ ਸਾਲ ਨੂੰ ਜਾਣਨ, ਕਿਉਂਕਿ ਹੈਪੀ ਨਿਊ ਈਅਰ ਤਾਂ ਸਾਰੇ ਬੱਚੇ ਜਾਣਦੇ ਨੇ, ਪਰ ਵਿਕਰਮੀ ਸੰਵਤ ਜਿਹੜਾ ਹੈ ਉਹ ਵੀ ਅਸੀਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਦੱਸੀਏ। ਇਹੀ ਮੇਰੀ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ।
ਹਿਮਾਂਸ਼ੂ ਜਿੰਦਲ ਜੀ।
ਹਾਂ, ਅਗਰਵਾਲ ਸਭਾ ਦੇ ਵਿੱਚ ਖੜੇ ਆ, ਕੀ ਅਹੁਦਾ ਤੁਹਾਡੇ ਕੋਲ ਅਗਰਵਾਲ ਸਭਾ ਦਾ?
ਮੈਂ ਅਗਰਵਾਲ ਯੂਥ ਵਿੰਗ ਦਾ ਪ੍ਰਧਾਨ ਹਾਂ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਉਤਸਵ?
ਅ, ਮਹਾਰਾਜਾ ਅਗਰਸੈਨ ਜੀ ਕੀ ਜੈ, ਕੁਲਦੇਵੀ ਲక్ష్ਮੀ ਮਾਤਾ ਕੀ ਜੈ। ਅ, ਅੱਜ ਸਾਡਾ ਨਵਾਂ ਸੰਮਤ ਸ਼ੁਰੂ ਹੋਇਆ, ਵਿਕਰਮ ਸੰਮਤ ਦੋ ਹਜ਼ਾਰ ਬਿਆਸੀ। ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਕਿ ਅੱਜ ਸਾਡੇ ਪਵਿੱਤਰ ਨਰਾਤੇ ਵੀ ਸ਼ੁਰੂ ਹੋ ਰਹੇ ਨੇ, ਉਹਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਇਹ ਅੱਜ ਸਾਡੇ ਅਗਰਵਾਲ ਸਭਾ ਨਾਭਾ, ਸਾਡੇ ਪ੍ਰਧਾਨ ਰਵਨੀਸ਼ ਗੋਇਲ ਜੀ, ਨੀਤਨ ਜੈਨ ਜੀ ਤੇ ਸਾਡੇ ਚੇਅਰਮੈਨ ਅਸ਼ੋਕ ਬਾਂਸਲ ਜੀ, ਉਹਨਾਂ ਦੀ ਅਗਵਾਈ ਵਿੱਚ ਇੱਥੇ ਨਵਸੰਮਤ ਮਨਾਇਆ ਗਿਆ ਹੈ। ਜੋ ਸਾਡਾ ਨਵਾਂ ਸਾਲ ਹੈ ਹਿੰਦੂ ਧਰਮ ਦਾ ਅਸਲੀ, ਉਹ ਇਸੇ ਡੇਟ ਤੋਂ ਸ਼ੁਰੂ ਹੁੰਦਾ, ਇੱਕ ਅਪ੍ਰੈਲ ਤੋਂ। ਜਿਵੇਂ ਨਰਾਤੇ ਸ਼ੁਰੂ ਹੋ ਗਏ ਅੱਜ ਤੀਹ ਮਾਰਚ ਤੋਂ, ਤਾਂ ਉਹ ਸ਼ੁਰੂ ਹੋ ਗਿਆ। ਤਾਂ ਵੈਸੇ ਜਨਵਰੀ 'ਚ ਤਾਂ ਨਵਾਂ ਸਾਲ ਵੈਸੇ ਮਨਾਇਆ ਜਾਂਦਾ, ਪਰ ਅਸਲੀ ਜਿਹੜਾ ਸਾਡਾ ਨਵਾਂ ਸਾਲ ਹੈ ਉਹ ਇਸ ਡੇਟ ਤੋਂ ਹੀ ਮਨਾਇਆ ਜਾਂਦਾ। ਤੇ ਬਹੁਤ ਅਗਰਵਾਲ ਸਮਾਜ 'ਚ ਖੁਸ਼ੀ ਹੈ ਜੋ ਅੱਜ ਇੱਥੇ ਮਨਾਇਆ ਗਿਆ ਹੈ ਤੇ ਸਾਰੇ ਇਕੱਠੇ ਹੋਏ ਨੇ ਅਗਰਵਾਲ ਭਰਾ, ਤੇ ਕਾਮਨਾ ਕੀਤੀ ਹੈ ਮਹਾਰਾਜ ਅਗਰਸੈਨ ਜੀ ਅੱਗੇ ਕਿ ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ ਤੇ ਜਿੱਥੇ ਵੀ ਕਿਤੇ ਸਮਾਜ ਦੀ ਲੋੜ ਪੈਂਦੀ ਹੈ ਅਸੀਂ ਪਹਿਲਾਂ ਹੀ ਖੜ੍ਹਦੇ ਆ ਰਹੇ ਹਾਂ, ਅੱਗੇ ਵੀ ਜਿੱਥੇ ਸਾਡੀ ਕੋਈ ਸਮਾਜ ਡਿਊਟੀ ਲਾਊਗਾ ਅਸੀਂ ਹਮੇਸ਼ਾ ਨਾਲ ਚੱਲਾਂਗੇ। ਇਹ ਨਵਸੰਮਤ ਬਹੁਤ ਹੀ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਸਾਰਿਆਂ ਲਈ, ਸਾਡੇ ਸਾਰੇ ਭਰਾ ਇਕੱਠੇ ਰਹਿਣ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ।
ਪ੍ਰਮੋਦ ਜੀ, ਅੱਜ ਦੇ ਸ਼ੁਭ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਅਗਰਵਾਲ?
ਅੱਜ ਅਗਰਵਾਲ ਸਮਾਜ ਦਾ ਬਹੁਤ ਬੜਾ ਦਿਨ ਹੈ। ਅੱਜ ਸੰਮਤ ਦੋ ਹਜ਼ਾਰ ਬਾਈ ਬਿਆਸੀ ਸ਼ੁਰੂ ਹੋਇਆ। ਅਗਰ ਸਮ ਅਗਰਵਾਲ ਸਮਾਜ ਦੇ ਵਿੱਚ ਇਹ ਦਿਨ ਬਹੁਤ ਅਹਿਮੀਅਤ ਰੱਖਦਾ। ਪ੍ਰਕਿਰਤੀ ਦੇ ਹਿਸਾਬ ਨਾਲ ਵੀ, ਸਾਡੇ ਤਿਉਹਾਰਾਂ ਦੇ ਹਿਸਾਬ ਨਾਲ ਵੀ ਅੱਜ ਦੇ ਦਿਨ ਤੋਂ ਹੀ ਸਾਡੇ ਮੌਸਮਾਂ 'ਚ ਚੇਂਜ ਆਉਂਦੀ ਹੈ ਅਤੇ ਸਾਡੇ ਵਪਾਰ ਦਾ, ਬਹੀਆਂ ਦਾ, ਖਾਤਿਆਂ ਦਾ ਅੱਜ ਦਾ ਦਿਨ ਹੀ ਅਗਰਵਾਲ ਸਮਾਜ ਸ਼ੁਰੂ ਕਰਦਾ ਹੈ। ਮੈਂ ਅੱਜ ਦੇ ਦਿਨ 'ਤੇ ਸਾਰੇ ਅਗਰਵਾਲ ਸਮਾਜ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦਾ। ਪਰਮਾਤਮਾ ਕਰੇ ਆਉਣ ਵਾਲੇ ਦਿਨਾਂ ਵਿੱਚ ਸਾਡੇ ਸਮਾਜ ਦੀ ਚੜ੍ਹਾਈ ਹੋਵੇ। ਅਸੀਂ ਵੱਧ ਤੋਂ ਵੱਧ ਪਰਮਾਤਮਾ ਇਸ ਦੇਸ਼ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।